ਵੀ ਇੱਥੇ ਕੱਪੜੇ ਸੁੱਕਣੇ ਪਾਉਣ ਦਾ ਬੜਾ ਸਿਆਪਾ ਆ। ਵੈਸੇ ਤਾਂ ਫਲੈਟ ਦੇ ਵਿੱਚ ਤਿੰਨ ਚਾਰ ਬਾਲਕਨੀਆਂ ਹੈਗੀਆਂ ਜਿੱਥੇ ਕੱਪੜੇ ਸੁੱਕਣੇ ਪਾ ਸਕੀਏ, ਪਰ ਫਾਇਦਾ ਕੀ, ਕਿਉਂਕਿ ਉੱਥੇ ਧੁੱਪ ਨਹੀਂ ਆਂਦੀ ਹੈਗੀ ਜਦੋਂ ਤੱਕ ਸਾਰਾ ਦਿਨ ਨਹੀਂ ਢਲਦਾ। ਸ਼ਾਮਾਂ ਨੂੰ ਜਾ ਕੇ ਧੁੱਪ ਆਂਦੀ ਹੈ 3-4 ਵਜੇ ਤੋਂ ਬਾਅਦ। ਤੇ ਇੱਕ ਇੱਥੇ ਇਹ ਨੁਕਸਾਨ ਹੈ ਕਿ ਜਦੋਂ ਵੀ ਇੱਥੇ ਕੱਪੜੇ ਸੁੱਕਣੇ ਪਾਈਏ ਨਾ, ਕੱਪੜੇ ਕਦੇ ਨਹੀਂ ਲੱਭਦੇ ਹੈਗੇ। ਉਹ ਨੀਚੇ ਤਾਂ ਪਹੁੰਚਦੇ ਨਹੀਂ ਹੈਗੇ ਫਲੈਟ ਤੋਂ, ਵੀ ਨੀਚੇ ਜਾ ਕੇ ਚੱਲ ਡਿੱਗ ਜਾਣਗੇ, ਨੀਚੋਂ ਚੱਕ ਲਿਆਣਗੇ। ਨਹੀਂ, ਉਹ ਨੀਚੇ ਡਿੱਗਣ ਤੋਂ ਪਹਿਲਾਂ ਹੀ ਕਿਸੇ ਨਾ ਕਿਸੇ ਦੇ ਬਾਲਕਨੀ ਦੇ ਵਿੱਚ ਡਿੱਗ ਜਾਂਦੇ ਆ। ਉਸ ਤੋਂ ਬਾਅਦ ਉਹ ਲੱਭਦੇ ਹੀ ਨਹੀਂ ਹੈਗੇ ਵੀ ਕਿੱਥੇ ਗਏ, ਹੁਣ ਕਿਹਦਾ ਕਿਹਦਾ ਦਰਵਾਜ਼ਾ ਖੜਕਾਈਏ ਜਾ ਕੇ। ਇਦਾਂ ਇੱਥੇ ਵਧੀਆ ਨਹੀਂ ਲੱਗਦਾ ਹੈਗਾ। ਪਿੰਡ ਹੋਵੇ ਤਾਂ ਅਸੀਂ ਪੁੱਛ ਲੈਂਦੇ ਆ ਕਿ ਆਂਟੀ, ਤੁਹਾਡੇ ਘਰ ਸਾਡੇ ਕੱਪੜੇ ਤਾਂ ਨਹੀਂ ਉੜ ਕੇ ਆ ਗਏ। ਇੱਥੇ ਤਾਂ ਲੋਕਾਂ ਨੂੰ ਮਾੜੀ ਜਿਹੀ ਡੋਰਬੈਲ ਵਜਾਉਣ ਨਾਲ ਹੀ ਡਿਸਟਰਬ ਹੋ ਜਾਂਦਾ ਆ।
ਅੱਜ ਮੈਂ ਵੀ ਕਿੰਨੇ ਸਾਰੇ ਕੱਪੜੇ ਧੋਤੇ, ਉਹ ਵੀ ਹੱਥ ਦੇ ਨਾਲ। ਮਸ਼ੀਨ ਦੇ ਵਿੱਚ ਧੋਣ ਵਾਲਾ ਕੋਈ ਕੱਪੜਾ ਨਹੀਂ ਸੀ। ਤੇ ਅੱਜ ਹੱਥ ਨਾਲ ਕੱਪੜੇ ਧੋਤੇ ਇੰਨਾ ਔਖਾ ਲੱਗਿਆ ਨਾ ਕੱਪੜੇ ਧੋਣਾ। ਮੈਂ ਸੋਚਦੀ ਪਈ ਸੀ ਕੱਪੜੇ ਧੋਂਦੇ ਧੋਂਦੇ, ਮੈਂ ਕਿਹਾ ਇੱਕ ਉਹ ਟਾਈਮ ਵੀ ਸੀ ਜਦੋਂ ਨਲਕੇ ਗੇੜ ਕੇ, ਪਾਣੀ ਕੱਢ ਕੇ ਨਲਕੇ 'ਚੋਂ ਫਿਰ ਕੱਪੜੇ ਧੋਣੇ, ਨਾ ਬਾਹਾਂ ਦੁਖਦੀਆਂ ਸੀ, ਨਾ ਕੋਈ ਥਕਾਵਟ ਹੁੰਦੀ ਸੀ। ਮੈਂ ਕੱਪੜੇ ਸੁੱਕਣੇ ਪਾਣ ਆਈ ਆਂ 13ਵੇਂ ਫਲੋਰ ਤੇ, ਕਿਉਂਕਿ ਕੱਪੜੇ ਚੁੱਕ ਕੇ ਪੌੜੀਆਂ ਚੜ੍ਹ ਕੇ ਤਾਂ ਮੇਰੇ ਕੋਲ ਆ ਨਹੀਂ ਹੋਣਾ ਸੀ, ਗਿੱਲੇ ਕੱਪੜਿਆਂ ਦਾ ਭਾਰ ਜ਼ਿਆਦਾ ਆ। ਜਦੋਂ ਮੈਂ ਕੱਪੜੇ ਸੁੱਕਣੇ ਪਾਣ ਆਈ, ਇੱਥੇ ਹਵਾ ਤਾਂ ਇਦਾਂ ਚੱਲਦੀ ਹੈ, ਮੈਂ ਕਿਹਾ ਮੈਨੂੰ ਲੱਗਦਾ ਕੱਪੜਿਆਂ ਦੇ ਨਾਲ ਨਾਲ ਮੈਂ ਵੀ ਉੱਡੀ ਜਾਣਾ ਆ ਤੇ ਉੜ ਕੇ ਮੈਂ ਕਿੱਥੇ ਵੱਜਣਾ ਇਹ ਵੀ ਨਹੀਂ ਪਤਾ। ਮੇਰੇ ਆਂਦੇ ਨੂੰ ਪਹਿਲਾਂ ਹੀ ਇੱਥੇ ਕਿਸੇ ਨੇ ਕੱਪੜੇ ਸੁੱਕਣੇ ਪਾਏ ਹੋਏ ਆ ਆਪਣੇ, ਪਰ ਚੱਲ ਕੋਈ ਨਾ, ਆਪਾਂ ਜਗ੍ਹਾ ਬਣਾ ਲੈਣੀ ਆ, ਕਿਉਂਕਿ ਸੁੱਕੇ ਸੁੱਕੇ ਕੱਪੜੇ ਸਾਰੇ ਦੇ ਇੱਕ ਪਾਸੇ ਕਰ ਦੇਣੇ। ਉਹਨਾਂ ਦੇ ਕੱਪੜੇ ਇੱਕ ਪਾਸੇ ਕਰਕੇ ਮੈਂ ਪਾ ਦਿੱਤੇ ਆਪਣੇ ਕੱਪੜੇ ਸੁੱਕਣੇ। ਇੰਨੀ ਉਚਾਈ ਤੋਂ ਮੈਂ ਮੰਨਤ ਨੂੰ ਬੋਲਿਆ, ਮੈਂ ਕਿਹਾ ਮੰਨਤ, ਪਤਾ ਨਹੀਂ ਕਿੰਨੇ ਕੁ ਪਿੰਡ ਹੋਣੇ ਆ ਜਿੱਥੇ ਦੂਰ ਤੱਕ ਸਾਡੀ ਨਜ਼ਰ ਜਾਂਦੀ ਪਈ ਆ। ਵਿਊ ਤਾਂ ਬਹੁਤ ਘੈਂਟ ਆ। ਸਭ ਤੋਂ ਜ਼ਿਆਦਾ ਵਿਊ ਇਹ ਵਧੀਆ ਰਾਤ ਨੂੰ ਦੇਖਣ ਵਾਲਾ ਹੁੰਦਾ ਆ। ਰਾਤ ਨੂੰ ਜਦੋਂ ਹਨੇਰਾ ਹੋ ਜਾਂਦਾ, ਲੋਕਾਂ ਦੇ ਘਰ ਦੀਆਂ ਲਾਈਟਾਂ ਇਦਾਂ ਲੱਗਦੀ ਜਿੱਦਾਂ ਆਸਮਾਨ ਦੇ ਤਾਰੇ ਨੀਚੇ ਜ਼ਮੀਨ ਤੇ ਆ ਗਏ ਹੁੰਦੇ ਆ। ਕੱਪੜੇ ਸੁੱਕਣੇ ਪਾ ਕੇ ਮੈਂ ਆ ਗਈ ਆ ਘਰ। ਤਿਆਰ ਹੋ ਕੇ ਰੋਟੀ ਖਾਣ ਤੋਂ ਬਾਅਦ ਪੀਤੀ ਚਾਹ। ਇੱਕ ਗੱਲ ਆ, ਚੰਡੀਗੜ੍ਹ ਟਾਈਮ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਲੰਘ ਗਿਆ। 3-4 ਘੰਟੇ ਹੋ ਗਏ ਸੀ ਕੱਪੜੇ ਸੁੱਕਣੇ ਪਾਏ ਨੂੰ। ਮੈਂ ਕਿਹਾ ਮੰਨਤ ਆ ਜਾ ਜਲਦੀ ਜਲਦੀ, ਕੱਪੜੇ ਦੇਖ ਲਈਏ, ਹੋਰ ਨਾ ਉੱਡ ਜਾਣ, ਫਿਰ ਤਾਂ ਮੈਂ ਕਿਹਾ ਜਮਾ ਹੀ ਨਹੀਂ ਮਿਲਣੇ ਹੈਗੇ, ਜਿਹੜਾ ਇੱਕ ਅੱਧਾ ਲੱਭਣਾ ਵੀ ਸੀਗਾ। ਪਹਿਲਾਂ ਮੈਨੂੰ ਉਚਾਈ ਤੋਂ ਨੀਚੇ ਦੇਖਣ 'ਚ ਡਰ ਲੱਗਦਾ ਸੀ, ਪਰ ਹੁਣ ਨਹੀਂ ਲੱਗਦਾ। ਤੇ ਮੰਨਤ ਨੇ ਪਾਈ ਹੋਈ ਆ ਆਪਣੇ ਸਿਰ ਤੇ ਟੋਕਰੀ, ਕਹਿੰਦੀ ਮੈਂ ਤਾਂ ਮੂੰਹ ਲੁਕਾ ਕੇ ਜਾਣਾ ਆ। ਜਦੋਂ ਮੈਂ 12ਵੇਂ ਫਲੋਰ ਤੇ ਆਈ, ਇੱਥੇ ਕਿਸੇ ਨੇ ਪੂਰੇ ਜਗ੍ਹਾ ਦੇ ਵਿੱਚ ਫੁੱਲ ਬੂਟੇ ਲਾਏ ਹੋਏ ਆ। ਮੈਂ ਕਿਹਾ ਸ਼ੌਂਕ ਹੋਣਾ ਚਾਹੀਦਾ, ਬੰਦਾ ਕਿਤੇ ਵੀ ਉਗਾ ਸਕਦਾ ਆ ਫੁੱਲ ਬੂਟੇ ਤਾਂ। ਤੇ ਜਦੋਂ ਮੈਂ ਕੱਪੜੇ ਚੁੱਕਣ ਪਹੁੰਚੀ, ਉਹੀ ਗੱਲ ਹੋਈ, ਕੱਪੜੇ ਤਾਂ ਸਾਰੇ ਉਡੇ ਫਿਰਦੇ ਆ, ਕੋਈ ਕਿਤੇ ਤੇ ਕੋਈ ਕਿਤੇ। ਚੁੱਕ ਕੇ ਸਾਰੇ ਕੱਪੜੇ ਟੋਕਰੀ 'ਚ ਸਿੱਟੇ। ਇੱਧਰ ਮੰਨਤ ਦੀਆਂ ਸ਼ਰਾਰਤਾਂ ਜਿਹੜੀਆਂ ਕਦੇ ਵੀ ਖਤਮ ਨਹੀਂ ਹੁੰਦੀਆਂ। ਮੈਨੂੰ ਇੱਥੇ ਹੀ ਛੱਡ ਕੇ ਮੰਨਤ ਚਲ ਗਈ ਉੱਪਰਲੇ ਫਲੋਰ ਤੇ, ਕਹਿੰਦੀ ਮੰਮਾ ਮੈਂ ਜਾ ਕੇ ਦੇਖ ਕੇ ਆਨੀ ਉੱਪਰਲੇ ਫਲੋਰ ਤੇ, ਮੈਂ ਗਈ ਨਹੀਂ ਕਹਿੰਦੀ ਕਦੇ। ਤੇ ਫਿਰ ਮੇਰੀ ਟੋਕਰੀ ਭਰੀ ਉਹ ਦੇਖ ਕੇ ਕੱਪੜਿਆਂ ਦੀ ਕਹਿੰਦੀ ਮੰਮਾ ਚੈਲੰਜ ਕਰੀਏ, ਪੌੜੀਆਂ ਰਾਹੀਂ ਦੇਖਦੇ ਪਹਿਲਾਂ ਕੌਣ ਪਹੁੰਚਦਾ ਆ। ਮੈਂ ਕਿਹਾ ਮੈਂ ਤਾਂ ਕੱਪੜੇ ਚੁੱਕੇ ਹੋਏ, ਮੈਂ ਕਿਹਾ ਇਦਾਂ ਕਰਦੇ ਆ, ਮੈਂ ਲਿਫਟ 'ਚ ਜਾਨੀ ਆ, ਤੂੰ ਪੌੜੀਆਂ ਰਾਹੀਂ ਆ ਜਾ। ਤਿੰਨ ਫਲੋਰ ਹੀ ਨੀਚੇ ਜਾਣਾ ਆ। ਪਰ ਮੈਂ ਉਹਨੂੰ ਬੋਲਿਆ ਸੀ ਜਦੋਂ ਤੱਕ ਲਿਫਟ ਬੰਦ ਨਹੀਂ ਹੁੰਦੀ ਉਦੋਂ ਤੱਕ ਨੀਚੇ ਨਾ ਜਾਈਂ, ਉਹ ਪਹਿਲਾਂ ਹੀ ਚਲ ਗਈ। ਮੈਂ ਕਿਹਾ ਮੰਨਤ, ਇਹ ਤਾਂ ਚੀਟਿੰਗ ਆ ਸ਼ਰੇਆਮ, ਵੀ ਲਿਫਟ ਨੂੰ ਬੰਦ ਹੋਣ ਤੇ ਖੁੱਲਣ 'ਚ ਵੀ ਟਾਈਮ ਲੱਗਦਾ ਆ। ਕੱਪੜੇ ਮੇਰੇ ਸੁੱਕ ਗਏ, ਮੈਂ ਲੈ ਕੇ ਆ ਗਈ ਆ ਘਰ। ਇਹਦੇ ਨਾਲ ਹੀ ਵੀਡੀਓ ਹੁੰਦੀ ਖਤਮ। Bye bye.